ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਵੜਾਂ ਦਿਖਾਵਾਂਗੇ, ਤੋਕੜਾਂ ਗੱਬਣਾ ਤੇ ਸੂਈਆਂ ਸਵਾਈਆਂ। ਆਪਾਂ ਪਹੁੰਚੇ ਹਾਂ ਵੀਰ ਵਿਸ਼ਾਲ ਦੇ ਕੋਲ, ਕਰਦੇ ਹਾਂ ਵੀਰ ਦੇ ਨਾਲ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੱਗੇ ਵੀਰ।
ਚੜ੍ਹਦੀ ਕਲਾ ਹੀ ਚਾਹੀਦੀ ਹੈ ਜੀ।
ਹਾਂਜੀ।
ਇਹ ਵੀਰ ਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਵਿਸ਼ਾਲਦੀਪ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਸਤਾਈ ਬਿਆਸੀ ਛਿਆਨਵੇਂ।
ਠੀਕ ਹੈ ਜੀ।
ਹਾਂਜੀ ਵੀਰ ਜੀ, ਲੈਣ ਤੇ ਨਗੀਨੇ ਅੱਜ ਫੇਰ।
ਠੀਕ ਹੈ, ਠੀਕ ਹੈ। ਲਓ ਜੀ, ਟੌਪ ਦੀਆਂ ਆਪਾਂ ਦਿਖਾਵਾਂਗੇ ਫੈਟ ਕੁਆਲਿਟੀ ਵਾਲੀਆਂ ਸੂਈਆਂ ਸਵਾਈਆਂ ਤੇ ਤੋਕੜਾਂ ਗੱਬਣਾ।
ਹਾਂਜੀ ਹਾਂਜੀ।
ਤੇ ਰੇਟ ਵੀਰ ਜੀ ਅੱਜ ਫਿਰ ਦੱਸ ਦਿਓ।
ਐਡੇ ਹਵਾ ਹੀ ਲੰਘਣ ਦੇਣੀ ਜੱਗੇ ਵੀਰ, ਛੋਟੇ ਛੋਟੇ ਪਾ ਦੇਣੇ ਮੁੱਲ।
ਠੀਕ ਹੈ ਜੀ। ਠੀਕ ਹੈ। ਲਓ ਜੀ, ਰੇਟਾਂ ਦੇ ਵਿੱਚ ਵੀਰ ਪਹਿਲੇ ਨੰਬਰ ਤੇ ਆਉਂਦਾ ਵਾ।
ਹਾਂਜੀ ਹਾਂਜੀ।
ਤੇ ਦੱਸਿਓ ਭਾਜੀ ਪਹਿਲੇ ਨੰਬਰ ਵਾਲੀ ਫਿਰ ਵੈੜ।
ਪਹਿਲੇ ਨੰਬਰ ਤੇ ਜੱਗੇ ਵੀਰ ਦੂਜਾ ਸੂਆ ਹੀ, ਦੂਜਾ ਸੂਆ ਹੀ ਤੇ ਸੂਈ ਨੂੰ ਹੋ ਗਿਆ ਮਹੀਨਾ ਲਾ ਲਓ, ਡੇਢ ਲਾ ਲਓ।
ਠੀਕ ਆ। ਅੱਛਾ ਜੀ।
ਹਾਂਜੀ, ਵਛਾ ਵਿਖਾ ਦਿੰਦੇ ਆਪਾਂ।
ਠੀਕ ਆ। ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਦੇ।
ਦੋ ਦੋ ਜਿਸ ਤਰ੍ਹਾਂ ਮਤਲਬ ਵੀ ਦੁੱਧ ਹੈਗਾ ਉਂਝ ਮੌਕੇ ਤੇ ਜਿਹੜੇ ਆ ਇਹ ਦਸ ਕਿਲੋ, ਆਪਾਂ ਨੌ ਕਿਲੋ ਕਹਿ ਕੇ ਦੇਣੀ ਵੀਰ ਭਰਾ, ਦੋ ਟਾਈਮ ਤੇ ਭਾਵੇਂ ਤਿੰਨ ਟਾਈਮ ਚੋਲੇ ਠੰਡਾ ਕਰ।
ਅੱਛਾ ਜੀ। ਠੀਕ ਹੈ। ਲਓ ਵੀ ਦਸ ਹੋਊਗਾ ਪਰ ਨੌ ਕਹਿ ਕੇ ਦੇਣੀ ਆ ਵੀਰ ਨੇ, ਚਾਹੇ ਚਾਰ ਡੰਗ ਤੋਂ।
ਹਾਂਜੀ ਜੱਗੇ ਵੀਰ, ਕਿਲੋ ਘੱਟ ਹੀ ਦੱਸਣਾ, ਕਿਲੋ ਵੱਧ ਨਿਕਲੇ ਜਾ ਕੇ।
ਠੀਕ ਆ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਖੋਲ ਦਿਓ ਬਾਈ ਜੀ ਇਹਨੂੰ।
ਲਓ ਜੱਗੇ ਵੀਰ, ਉਂਝ ਜੱਗੇ ਵੀਰ ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਰਾਜੀ ਬਾਜੀ ਆ।
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਕੱਦ ਕਾਠ ਜਿਹੜਾ ਵੱਡਾ ਆ ਗਿਆ ਵਾ, ਹੈ ਵੀ ਕ੍ਰੋਸ ਪਾਨ ਦੇ ਵਿੱਚ। ਚਲੋ ਫੈਟ ਕੁਆਲਿਟੀ ਵੀ ਚੰਗੀ। ਤੇ ਡੇਢ ਕੋਈ ਮਹੀਨਾ ਡੇਢ ਲਾ ਲੇ, ਕੋਈ ਮਹੀਨਾ ਲਾ ਲੇ। ਤੁਹਾਨੂੰ ਜਵਾਕ ਦਿਖਾ ਦਿੰਦੇ ਆਪਾਂ।
ਆਹ ਬੱਚਾ ਆ ਜੇ ਬੱਚਾ।
ਠੀਕ ਹੈ ਜੀ, ਆਹ ਵਾਲਾ ਜਵਾਕ ਜਿਹਦਾ ਮੇਲ ਕਾਫ ਆ ਗਿਆ ਜੀ ਪਿੱਛੇ।
ਹਾਂਜੀ।
ਠੀਕ ਹੈ ਜੀ। ਚਲੋ ਗੁੱਸੇ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਗੁਲਾਬੀ ਥਣ ਲੱਗਾ ਵਾ,
ਥਣ ਥੁਣ ਜੱਗੇ ਵੀਰ ਬੜਾ ਪਿਆਰਾ ਲੱਗਾ।
ਥਣ ਐਨ ਮੁੱਠੀਦਾਰ ਲੱਗਾ ਪਿਆ ਵਾ ਕਰਮ ਵਾਲੀ ਨੂੰ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਹਾਂਜੀ, ਪਿੰਕ ਥਣ ਲੱਗਾ ਗੁਲਾਬੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਜੀ ਵੀਰ ਜੀ ਮੁੱਲ ਇਹਦਾ?
ਮੁੱਲ ਤੇ ਜੱਗੇ ਵੀਰ ਘਰ ਨੂੰ ਪੈਂਤੀ ਹਜ਼ਾਰ ਕਰਦੇ, ਪਰ ਆਪਾਂ ਕਰ ਦੇਣੀ ਅੱਜ ਜਾਇਜ਼ ਹੀ, ਛੋਟਾ ਜਿਹਾ ਹੀ ਪਾ ਦੇਣਾ ਮੁੱਲ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਬੱਤੀ ਦੀ ਕਰ ਦਈਏ?
ਕਰ ਦੋ ਹਾਂ ਨਾ ਜੀ।
ਹਾਂ ਨਾ ਹੀ ਇਕੱਤੀ ਹਜ਼ਾਰ ਰੁਪਏ ਦੀ ਜੱਗੇ ਵੀਰ, ਹਾਂ ਨਾ ਹੀ।
ਹਾਂਜੀ। ਇਕੱਤੀ ਦੀ ਕਰਦੇ ਪੂਰੇ ਦੀ ਮੈਂ ਦੇਣਾ।
ਹਾਂਜੀ। ਤੀਹ ਦੀ, ਪੂਰੇ ਤੀਹ ਹਜ਼ਾਰ ਦੇ ਵਿੱਚੋਂ ਸੌ ਰੁਪਿਆ ਛੋਟ ਹੋਣੀ ਠੀਕ ਹੈ।
ਹਾਂਜੀ। ਠੀਕ ਹੈ। ਲਓ ਜੀ, ਤੀਹ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਕਿ ਛੋਟ ਹੀ ਕਰਾਂਗੇ ਸੌ ਰੁਪਈਆ, ਬਿਲਕੁਲ ਨੋਰਮਲ ਰੇਟ ਹੈ।
ਪਰ ਵੈੜ ਜੱਗੇ ਵੀਰ ਬੜੀ ਵੱਡੀ ਆ, ਦੁੱਧ ਦਸ ਕਿਲੋ, ਆਪਾਂ ਨੌ ਕਿਲੋ ਕਹਿ ਕੇ ਦੇਣਾ ਹੈ।
ਵੈੜ ਚੰਗੀ ਹੈ, ਵੈੜ ਚੰਗੀ। ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਦੂਜੇ ਨੰਬਰ ਤੇ ਆ ਗਿਆ ਜੱਗੇ ਵੀਰ ਤੋਹਫਾ ਹੀ, ਪਹਿਲਾ ਸੂਆ ਏ, ਨਾਲੇ ਇੱਕ ਹੋਰ ਇਹਦੇ ਨਾਲ ਪ੍ਰੋਜੈਕਟ ਆ।
ਠੀਕ ਹੈ ਜੀ, ਗਰਮੀਆਂ ਦਾ। ਹਾਂਜੀ। ਅੱਛਾ ਜੀ।
ਅੱਠਾਂ ਅੱਠਵਾਂ ਮਹੀਨਾ ਲੱਗ ਗਿਆ ਜੇ ਇਹਨੂੰ ਪੰਜ ਤਰੀਕ ਦਾ, ਜਿਹੜੀ ਪੰਜ ਤਰੀਕ ਲੰਘੀ ਆ, ਅੱਜ ਗਿਆਰਾਂ ਤਰੀਕ ਹੋ ਗਈ ਆ ਤੇ ਇਹਨੂੰ ਆ ਪੰਜ ਤਰੀਕ ਦਾ ਅੱਠਵਾਂ ਮਹੀਨਾ ਸਟਾਰਟ ਹੋ ਗਿਆ ਏ।
ਠੀਕ ਹੈ, ਠੀਕ ਹੈ। ਹਾਂਜੀ। ਠੀਕ ਹੈ।
ਦੁੱਧ ਅੱਠ ਕਿਲੋ ਸੱਤ ਲੀਟਰ ਦੀ ਗਰੰਟੀ, ਠੰਡਾ ਕਰਦੇ ਤੇ ਵੈੜ ਵੂੜ ਗੋਲ ਆ, ਬਾਕੀ ਸੋਹਣੀ ਸੁਨੱਖੀ ਆ।
ਠੀਕ ਹੈ। ਲਓ ਜੀ, ਅੱਠਾਂ ਸੋਹਣਾਪਣ ਸੋਹਣਪੁਣਾ ਬਹੁਤ ਆ।
ਹਾਂਜੀ।
ਲਓ ਜੀ, ਫੈਟ ਕੁਆਲਿਟੀ ਵਾਲੀ ਇਹ ਵੀ, ਥਣ ਜਿਹੜਾ ਮੁੱਠੀਦਾਰ ਲੱਗਾ ਪਿਆ ਕਰਮ ਵਾਲੀ ਨੂੰ।
ਥਣ ਥੁਣ ਬੜਾ ਪਿਆ। ਹਾਂਜੀ, ਜਵਾਈ ਦੀ ਜੱਗੇ ਵੀਰ ਕਿਸੇ ਵੀ ਵੈੜ 'ਚ ਕਿਸੇ ਦਾ ਥਣ ਦੀ ਗਰੰਟੀ ਫੁੱਲ ਆਪਣੀ, ਕਿਸੇ 'ਚ ਧਾਰ ਦਾ ਫਰਕ ਨਾ ਹੋਊਗਾ, ਪੂਰੀਆਂ ਫੁੱਲ ਗਰੰਟੀ ਆਪਣੀ ਥਣਾਂ ਦੀ।
ਚਵਾਈ ਚੁਈ ਦੀ ਕਿੱਦਾਂ ਭਾਜੀ? ਹਾਂਜੀ। ਅੱਛਾ ਜੀ। ਠੀਕ ਠੀਕ ਹੈ, ਠੀਕ ਹੈ।
ਹਾਂਜੀ, ਦੂਜੇ ਸੂਏ ਲਈ ਜੱਗੇ ਵੀਰ ਵੈੜ ਤੇ ਪਹਿਲੇ ਸੂਏ ਜੱਗੇ ਵੀਰ ਬਾਰਾਂ ਕਿਲੋ ਚਵਾਇਆ ਸੀ।
ਤੇ ਦੂਜੇ ਸੂਬੇ ਲਈ ਗੱਭਣ ਹੋਣਾ? ਠੀਕ ਹੈ। ਤੇ ਸੱਜਰ ਨੇ ਕਿੰਨਾ ਕੁ ਭਰਿਆ? ਅੱਛਾ ਜੀ।
ਹਾਂਜੀ, ਗੋਲ ਗਾਲਿਆਂ ਚ ਵੱਛੀ ਰਾਜੀ ਬਾਜੀ ਆ।
ਠੀਕ ਹੈ। ਨਹੀਂ ਫਿਰ ਜਿਹੜੇ ਹਿਸਾਬ ਨਾਲ ਅੱਠਾਂ ਮਹੀਨਿਆਂ ਦੀ ਹੁਣ ਦੁੱਧ ਦੇਣ ਦੀ ਸੱਤ ਕਿਲੋ ਤੇ ਵੱਧ ਦਿੱਤਾ ਹੋਣਾ ਫਿਰ ਤੇ।
ਨਹੀਂ ਜੱਗੇ ਵੀਰ, ਬਾਰਾਂ ਕਿਲੋ ਉਹਨਾਂ ਪਹਿਲੇ ਸੂਏ ਕਿਹਾ, ਝੂਠ ਨਹੀਂ ਬੋਲਣਾ, ਜੋ ਹੈਗਾ ਉਹ ਦੱਸੋ, ਠੀਕ ਹੈ।
ਹੂੰ, ਝੂਠ ਨਹੀਂ ਮਾਰ। ਠੀਕ ਹੈ, ਠੀਕ ਹੈ। ਨਹੀਂ ਮੈਂ ਹਿਸਾਬ ਲਾਉਣਾ ਕਿ ਜਿਹੜੀ ਮਤਲਬ ਅੱਠਵੇਂ ਮਹੀਨੇ ਚ ਇੰਨਾ ਦੇਣ ਦੀ ਆ।
ਨਹੀਂ ਜੱਗੇ ਵੀਰ, ਉਹ ਤੈਨੂੰ ਮੈਂ ਦੱਸਦਾ ਨਾ ਕੀ ਗੱਲ ਬਣੀ ਆ।
ਹੂੰ। ਅੱਛਾ।
ਉਹ ਨਾ ਸਾਹਮਣੇ ਕਰਦੇ ਰਹੇ ਪਹਿਲਾਂ, ਉਹ ਆਂਦੇ ਵੀਰ ਆਪਾਂ ਨਾ ਵੰਡ ਵੁੰਡ ਘਰ ਚੋਂ ਲਈ, ਵੰਡ ਵੁੰਡ ਨਹੀਂ ਇੰਨਾ ਪਾਉਂਦੇ ਰਹੇ।
ਠੀਕ ਆ।
ਤੈਨੂੰ ਪਤਾ ਵਪਾਰੀ ਭਰਾ ਵਧਾ ਦਿੰਦਾ, ਪੰਦਰਾਂ ਕਿਲੋ ਦੇ ਵੀ ਲੈ ਜਾਂਦਾ ਹੈ, ਪਰ ਹੁਣ ਉਹਨਾਂ ਨੇ ਕਿਹਾ ਵੀ ਪਹਿਲੇ ਸੂਏ ਬਾਰਾਂ ਕਿਲੋ ਚਵਾਇਆ ਹੈ।
ਅੱਛਾ ਅੱਛਾ। ਹਾਂਜੀ।
ਮੈਂ ਐਵੇਂ ਕਹੀ ਜਾਵਾਂ ਪੰਦਰਾਂ ਚਵਾਇਆ ਹੈ, ਝੂਠ ਦਾ ਕੋਈ ਫਾਇਦਾ ਨਹੀਂ ਹੈ, ਜੋ ਹੈਗਾ ਉਹ ਦੱਸੋ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਬਿਲਕੁਲ। ਨਾ ਨਾ ਨਾ। ਤੇ ਚੈੱਕ ਪਾਸ ਹੈ ਨਾ?
ਚੈੱਕ ਪਾਸ ਗਰੰਟੀ ਨਾਲ, ਵੀਰ ਭਰਾ ਕੋਈ ਇੱਥੇ ਕਰਾ ਕੇ ਲੈ ਜੇ ਤੇ ਕੋਈ ਆਪਣੇ ਘਰ ਜਾ ਕੇ ਕਰਾ ਲੇ, ਜੋ ਜਿੰਨਾ ਟਾਈਮ ਦੱਸਤਾ ਓਨਾ ਰਹੂਗਾ।
ਅੱਛਾ ਜੀ। ਠੀਕ ਆ। ਠੀਕ ਹੈ, ਠੀਕ ਹੈ।
ਕੋਈ ਆਪਣਾ ਲੀਟਰ ਘੱਟ ਪੰਜ ਦਿਨ ਦੱਸ ਦੇ, ਵੱਧ ਕੇ ਦੱਸ ਦੇ, ਇਹ ਕਹਿ ਨਹੀਂ ਸਕਦੇ, ਮਹੀਨੇ ਦਾ ਫਰਕ ਨਾ ਹੋਊਗਾ, ਜੋ ਕਹਤਾ ਉਹ ਨਿਕਲੂਗਾ।
ਹਾਂਜੀ। ਨਹੀਂ ਚਲੋ ਪੰਜਾਂ ਦਸਾਂ ਦਿਨਾਂ ਦਾ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਕਈ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਫੈਟ ਕੁਆਲਿਟੀ ਵਾਲੀ ਚਾਹੀਦੀ ਤੇ ਚਾਹੀਦੀ ਵੀ ਤੋਕੜ ਗੱਭਣ।
ਜੱਗੇ ਵੀ ਮੱਝ ਹੀ ਲੈ ਲੈਣੀ ਜਿੰਨੇ ਲੈ ਲੈਣੀ ਆ।
ਨਹੀਂ ਬਿਲਕੁਲ ਬਿਲਕੁਲ ਜੀ, ਫੈਟ ਵੀ ਚੰਗੀ ਇਹਦੀ।
ਹਾਂਜੀ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਜੱਗੇ ਵੀਰ ਕਰਨ ਨੂੰ ਇਹਦਾ ਕਰਦੇ ਪੰਤਾਲੀ ਹਜ਼ਾਰ ਰੁਪਈਆ, ਜਿੱਦਾਂ ਵੱਛੀ ਆ ਮਤਲਬ ਵੀ ਸੋਹਣੀ ਸੁਨੱਖੀ ਆ, ਪਰ ਆਪਾਂ ਜਾਇਜ਼ ਹੀ ਦੇ ਦੇਣੇ ਆ, ਬਤਾਲੀ ਦੀ ਦੇ ਦਈਏ,
ਅੱਛਾ ਜੀ। ਹਾਂਜੀ ਹਾਂਜੀ। ਠੀਕ ਆ। ਕਰਦੇ ਜਾਇਜ਼ ਜੀ, ਮੈਂ ਤਾਂ ਅੰਦਰ ਕਰ ਦਈਏ।
ਚਾਲੀ ਦੀ
ਚਾਲੀ ਅੰਦਰ ਨਾ ਕਰ ਦਈਏ।
ਹਾਂ ਨਾ ਹੀ ਕਰ ਦਈਏ, ਸੌ ਰੁਪਈਏ ਛੋਟ ਵਾਲਾ ਹੀ।
ਹਾਂ ਹਾਂ, ਨਹੀਂ ਕਰਦੇ ਬਿਲਕੁਲ।
ਹਾਂ ਨਾ ਜੱਗੇ ਵੀਰ ਉਨਤਾਲੀ ਹਜ਼ਾਰ ਦੀ, ਹਾਂ ਨਾ ਹੀ, ਪਰ ਮੱਝ ਹੀ ਲੈ ਲੈਣੀ ਆ ਇਹ।
ਠੀਕ ਆ। ਠੀਕ ਹੈ, ਠੀਕ ਹੈ। ਲਓ ਜੀ ਉਨਤਾਲੀ। ਬਿਲਕੁਲ ਸਹੀ ਗੱਲ ਹੈ ਜੀ, ਗਾਂਹ ਵੀ ਆਸ।
ਹਾਂਜੀ, ਗਾਂ ਵੀ ਮਤਲਬ ਵੀ ਅੱਠਾਂ ਮਹੀਨਿਆਂ ਦੀ ਗਰੰਟੀ ਨਾਲ ਚੈੱਕ ਪਾਸ।
ਠੀਕ ਹੈ, ਠੀਕ ਹੈ। ਲਓ ਜੀ, ਸ਼ਾਹੀ ਹਾਲ ਜੇ, ਬਾਕੀ ਫੈਟ ਕੁਆਲਿਟੀ ਵਾਲੀ ਹੈ, ਬਾਕੀ ਚੈੱਕ ਪਾਸ ਆ।
ਹਾਂਜੀ, ਗਾਂ ਫੇਰ ਆ ਗਿਆ ਨਗੀਨਾ ਹੀ। ਤੇ ਵੇਖੋ ਰਿੰਗ, ਆਹ ਵੇਖੋ ਮੀਨੀ ਮੱਝ ਵਾਲਾ ਕੰਮ ਹੀ, ਸਿੰਗ ਹਿਲਦਾ ਜੇ, ਆਹ ਵੇਖੋ ਸਿੰਗ ਵੀ ਹਿਲਦਾ ਕਰਮਾਂ ਵਾਲੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਵੀ ਹਿੱਲਦਾ ਜੇ ਇਹਦਾ। ਠੀਕ ਹੈ ਜੀ।
ਹਾਂਜੀ, ਗਾਂ ਆ ਗਿਆ ਨਗੀਨਾ ਹੀ।
ਤੇ ਆ ਤੀਜੇ ਨੰਬਰ ਤੇ। ਠੀਕ ਹੈ ਜੀ, ਕਿਵੇਂ ਜੀ?
ਇਹ ਜੱਗੇ ਵੀਰ ਪਹਿਲੇ ਸੂਏ ਵੀਹ ਪਲੱਸ ਚੱਲੀ ਵੱਛੀ ਤੇ ਦੂਜੇ ਸੂਏ ਲਈ ਗੱਭਣ ਹੀ, ਦਿਨ ਖੜਨ ਨੂੰ ਖੜ ਸਕਦੀ ਉਹ ਪੰਦਰਾਂ ਵੀ ਤੇ ਵੀਹ ਵੀ।
ਅੱਛਾ ਜੀ। ਠੀਕ ਆ। ਹੂੰ। ਅੱਛਾ।
ਹਾਂਜੀ, ਸਿੱਧੀ ਗੱਲ ਜੇ ਹਨਾ, ਉਂਝ ਬਾਕੀ ਠੰਡੀ ਸੀਲ, ਇਧਰੋਂ ਦੀ ਬਹਿ ਜਾਓ ਤੇ ਭਾਵੇਂ ਉਧਰੋਂ ਦੀ ਬਹਿ ਜਾਓ, ਸੀਲੀਆਂ ਬੜੀਆਂ ਐ ਤੇ ਵੱਛੀ ਵੀ ਆ ਰਾਜੀ ਬਾਜੀ ਆ।
ਨਹੀਂ ਸਿਆਣੀ ਗੱਲ ਆ। ਠੀਕ ਹੈ, ਠੀਕ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ, ਬਾਕੀ ਕੱਦ ਵੀ ਚੰਗਾ ਵਾ ਕਰਮ ਵਾਲੀ ਦਾ। ਰਾਜੀ ਬਾਜੀ ਆ, ਸਹੀ ਗੱਲ ਐਨ ਪੂਰੀ ਗੋਲ ਆ।
ਹਾਂਜੀ, ਤੇ ਫੇਸ ਵਿਖਾਓ ਤੁਸੀਂ ਕਿੱਡਾ ਪਿਆਰਾ ਹੈ।
ਠੀਕ ਹੈ ਜੀ। ਲਓ ਜੀ, ਫੇਸ ਵੀ ਤੁਸੀਂ ਚੈੱਕ ਕਰ ਸਕਦੇ ਹੋ, ਨਿੱਕੀ ਨਿੱਕੀ ਫੋੜ ਜੀ ਆ ਗਈ ਹੈ ਬਾਕੀ।
ਹਾਂਜੀ, ਨਹੀਂ ਜੱਗੇ ਵੀਰ ਉਹਨੇ ਏਡੀ ਕੀ ਆ, ਕੋਈ ਮਲਪੀ ਸ਼ਾਂਤ ਸੁਭਾਅ ਦੀ, ਕੋਈ ਵੀਰ ਭਰਾ ਗਾਲੀ ਹੋਏ ਤੇ ਭਾਵੇਂ ਜੱਫੇ ਪਾਏ ਉਹਨੂੰ।
ਹਾਂ, ਜਿੱਥੇ ਮਰਜੀ। ਹਾਂ ਬਿਲਕੁਲ ਬਿਲਕੁਲ।
ਹਾਂਜੀ,
ਲਓ ਜੀ, ਵੀਹ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਕਰਮਾਂ ਨੇ ਆ।
ਪਹਿਲੇ ਸੂਏ ਵੀਰ ਜੀ ਆਪਣੀ ਆਈ ਭੂਆ ਕੋ, ਸਿੱਧੀ ਗੱਲ ਜੇ, ਵੀਹ ਪਲੱਸ ਪਹਿਲੇ ਸੂਏ ਦਿੱਤਾ ਜੇ।
ਅੱਛਾ ਅੱਛਾ। ਠੀਕ ਆ। ਹਾਂਜੀ।
ਮੈਂ ਗਿਆ ਵਾਂਡੇ ਤੇ ਉਦੋਂ ਵੇਖੀ ਸੀ ਉਹਨਾਂ ਕੋ, ਪੰਡਾ ਹੀ ਪਾ ਜਾਂਦੀ ਕਰਮਾਂ ਵਾਲੀ ਕੇ।
ਠੀਕ ਆ। ਠੀਕ ਆ, ਖੋਲ ਦਿਓ ਬਾਈ ਜੀ ਇਹਨੂੰ ਵੀ ਫਿਰ।
ਹਾਂਜੀ, ਉਹ ਨਾ ਉਹਨਾਂ ਲੈ ਲਈ ਕੰਪੈਨ ਤੇ ਉਹ ਭੂਆ ਆਂਦੀ ਵੀ ਲੈ ਜਾ ਮੇਰਾ ਪੁੱਤ ਵੇਚਦੇ ਹੁਣ, ਉਹਨਾਂ ਨੂੰ ਸਾਂਭੀ ਨਹੀਂ ਜਾਂਦੀ।
ਅੱਛਾ ਅੱਛਾ। ਠੀਕ ਆ।
ਲਓ ਜੀ, ਇਹ ਆਪਣੇ ਰਿਸ਼ਤੇਦਾਰਾਂ ਕੋਲ ਬਾਈ ਦਾਦਾ ਕੇ ਆਈ ਆ।
ਪੂਰੀ ਫੁੱਲ ਗਰੰਟੀ ਹੋਊਗੀ ਆਪਣੀ।
ਕੱਦ ਕਾਠ ਜਿਹੜਾ ਚੰਗਾ ਵਾ ਤੇ ਇਹ ਵੀ ਕ੍ਰਾਸ ਦੇ ਵਿੱਚ ਹੀ ਆ ਗਈ ਆ।
ਕੱਦ ਕਾਠ ਜੱਗੇ
ਤੇ ਬਾਕੀ ਰਾਜੀ ਆ ਕਰਮ ਵਾਲੀ, ਕੋਈ ਵੀਹ ਦਿਨ ਕੋਈ ਸਾਂਭ ਲਊ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਪੂਰੀ ਸਾਂਭੀ ਕੇ ਆਵੇ ਜੱਗੇ ਵੀਰ, ਆਵੇ ਆਹ ਚੀਜ਼ਾਂ ਨਹੀਂ ਲੱਭਦੀਆਂ, ਰੱਸਾ ਸੁੱਟ ਕੇ ਚੋ ਜਿੱਦਾਂ ਮਰਜੀ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ। ਬਾਕੀ ਆ ਹੈ ਵੀ ਗੱਭਣ ਆ, ਗੱਭਣ ਤੇ ਥੱਲੇ ਹੀ ਕੋਈ ਨਹੀਂ ਤੇ ਆਮ ਬਹਿਣ ਨਹੀਂ ਦਿੰਦਾ ਡੰਗ ਪਸ਼ੂ ਹੈ ਨਾ,
ਹਾਂਜੀ, ਆਮ ਵੇਖ ਲੋ, ਇਹ ਨਹੀਂ ਸ਼ਾਂਤ ਸੁਭਾਅ ਦੀ, ਕਈ ਵਾਰਾ ਭੱਜ ਜਾਂਦੀਆਂ, ਬੋਰੀ ਸ਼ਾਂਤ ਸੁਭਾਅ ਦੀ ਵੱਛੀ ਆ।
ਭੱਜ ਜਾਂਦੀਆਂ, ਸਹੀ ਗੱਲ ਆ। ਠੀਕ ਹੈ, ਠੀਕ ਹੈ। ਲਓ ਜੀ, ਠੰਡਾ ਸੁਭਾਅ ਆ ਕਰਮ ਵਾਲੀ ਦਾ, ਬਿਲਕੁਲ ਠੰਡੀ ਧੀਰੀ ਆ।
ਹਾਂਜੀ
ਹੈ ਵੀ ਨਵੀਂ ਵੈੜ, ਦੂਜਾ ਸੂਆ ਜੇ, ਦਿਨ ਲੈ ਜੂਗੀ ਕੋਈ ਪੰਦਰਾਂ ਤੋਂ ਵੀਹ ਦਿਨ ਮੰਨ ਕੇ ਲੈ ਜੇ। ਬਾਕੀ ਜਿਹੜਾ ਵੀਹ ਦਿਨ ਸਾਂਭ ਲੂ ਤਾਂ ਦੁੱਧ ਦੇ ਗਾਂ ਡੱਕੇ ਲਾਈ ਜਾਣੇ ਨੇ ਕਰਮ ਵਾਲੀ ਨੇ।
ਹਾਂਜੀ,
ਥਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ। ਇਹਦਾ ਵੀਰ ਜੀ ਫਿਰ ਮੁੱਲ
ਮੁੱਲ ਜਿਹਾ ਛੋਟਾ ਹੀ ਪਾ ਦਿਆਂ, ਛੋਟਾ ਜਿਹਾ ਹੀ।
ਕਿੰਨਾ ਕੁ ਜੇ? ਠੀਕ ਆ।
ਇਹ ਵੀਰ ਭਰਾਵਾਂ ਨੂੰ ਨਾ ਦੇ ਦੇਣਾ ਤੋਹਫਾ ਹੀ।
ਅੱਛਾ ਜੀ,
ਹਾਂਜੀ, ਮੁੱਲ ਤੇ ਕਰਨ ਨੂੰ ਜੱਗੇ ਵੀਰ ਕਰਾ ਲਾ ਭਾਵੇਂ ਪਚਵੰਜਾ ਹਜ਼ਾਰ, ਠੀਕ ਆ, ਤੇ ਆਪਾਂ ਪਾ ਦੇਣੀ ਅੱਜ ਛੋਟੇ ਜਿਹੇ ਮੁੱਲ 'ਚ ਹੀ, ਪੰਜਾਹ ਦੀ ਕਰ ਦਈਏ, ਛੋਟਾ ਜਿਹਾ ਹੀ ਪਾ ਦਈਏ, ਸਾਹਮਣੇ ਹੀ ਆ ਨਾ।
ਅੱਛਾ ਜੀ, ਠੀਕ ਆ, ਠੀਕ ਜੀ। ਕਰਦੇ ਜੱਸ ਨੂੰ, ਚਲੋ ਸਾਹਮਣੇ ਹੈ, ਸਾਹਮਣੇ ਹੈ, ਚਲੋ ਵੀਹ ਦਿਨ ਕਿਸੇ ਨੇ। ਹਾਂਜੀ,
ਜਾਂ ਜੱਗੇ ਵੀਰ ਹੋ ਗਈ ਹੁਣ ਕਰ ਦਈਏ ਛੋਟਾ ਜਿਹਾ ਹੀ ਅੜਤਾਲੀ ਹਜ਼ਾਰ ਰੁਪਈਏ ਦੀ।
ਕਿੰਨੇ ਦੀ? ਛੋਟਾ ਹੀ ਕਰਦੇ। ਅੱਛਾ, ਕਰ ਦਈਏ ਮੈਂ ਤਾਂ ਸੰਤਾਲੀ ਦੀ।
ਇਹ ਚੋਂ ਵੀ ਕਰਨਾ ਹੀ ਕੁਝ ਹਜ਼ਾਰ ਰੁਪਈਆ ਹੋਰ, ਸੰਤਾਲੀ ਹਜ਼ਾਰ ਰੁਪਈਏ ਦੀ ਕੋਈ ਦਊਗਾ ਨਾ, ਅਸੀਂ ਦੇਤੀ ਓ।
ਠੀਕ ਹੈ। ਲਓ ਜੀ, ਸੰਤਾਲੀ ਹਜ਼ਾਰ ਦੀ ਤੇ ਵੀਹ ਤੋਂ ਪਲੱਸ ਜਿਹੜਾ ਦੁੱਧ।
ਪਰ ਸੋਨਾ ਹੀ ਆ ਜਿਹੜਾ ਕੋਈ ਵੀਰ ਭਰਾ ਸਾਂਭ ਲੂਗਾ ਨਾ, ਤੇ ਚੀਜ਼ ਚੰਗੀ ਆ, ਕਿਤੇ ਲੱਤ ਨਾ ਪੁੱਟੂਗੀ, ਭਾਵੇਂ ਨਿਆਣਾ ਚ ਹੋਵੇ ਤੇ ਭਾਵੇਂ ਸਿਆਣਾ ਚ ਹੋਵੇ, ਠੀਕ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਚੰਗੀ ਚੰਗੀ ਹੈ, ਸਿਆਣਾ ਚੋਵੇ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਲਓ ਜੀ, ਪਸ਼ੂ ਚੰਗੇ ਆ, ਨਗੀਨੇ ਨਗੀਨੇ, ਸਹੀ ਗੱਲ ਹੈ, ਕੋਈ ਸ਼ੱਕ ਨਹੀਂ ਵਾਲਾਂ ਦੇ ਵਿੱਚ।
ਤੇ ਵਹਿੜਾਂ ਸਾਰੀਆਂ ਨਗੀਨੇ ਮਾਰਦੇ ਕੈਮਰਾ, ਰਾਜੀ ਬਾਜੀ ਵਸੀਆਂ ਏ।
ਬਿਲਕੁਲ ਬਿਲਕੁਲ ਜੀ। ਬਾਕੀ ਗਾਂਹ ਵੀ ਆਸ ਵਾਂਦੇ ਆ ਤੇ ਪਸ਼ੂ ਵੀਰ ਦੇ ਕੋਲ ਚੰਗੇ ਹੁੰਦੇ ਆ, ਤੁਹਾਨੂੰ ਪਤਾ ਸਾਰੇ ਭਰਾਵਾਂ ਨੂੰ, ਤੇ ਰੇਟ ਵੀਰ ਦੇ ਬਿਲਕੁਲ ਹੀ ਨੋਰਮਲ ਹੁੰਦੇ ਆ।
ਹਾਂਜੀ ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।